ਆ ਮਾੜਾ ਜਿਹਾ ਵਿਖਾਈਆਂ ਅਰਸ਼ ਕੇਰਾਂ। ਆ ਵੇਖੋ, ਅਸੀਂ ਖੜੇ ਆ ਹਰੀਕੇ ਹੈੱਡ ਤੋਂ ਅੱਗੇ ਤੇ ਆ ਵੇਖਿਓ ਜੇ ਪਾਣੀ, ਆ ਵੇਖੋ ਥੱਲੇ ਆ ਵਾੜ ਹੀ ਪਾਉਂਦਾ ਜਾਂਦਾ ਹੈ ਵਾੜ, ਔਰ ਇਹ ਦਰਿਆ ਇੱਥੇ ਆ ਘੁੰਮਣਾ ਨੇ ਤੇ ਥੱਲਿਓਂ ਵੜਦਾ ਜਾਂਦਾ ਹੈ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ, ਅਸੀਂ ਫਿਰੋਜ਼ਪੁਰ ਡਿਸਟ੍ਰਿਕਟ ਚ ਹੈ ਤੇ ਜਿਹੜੀ ਕਨਸਟੀਟਿਊਂਸੀ ਹਲਕਾ ਹੈ ਉਹ ਜੀਰੇ ਦਾ ਹੈ, ਕਿ ਜੇ ਸਸਰਾਲੀ ਬੰਨ ਚ ਲੁਧਿਆਣੇ ਦਾ ਡੀਸੀ ਉੱਥੇ ਫੌਜ ਬੁਲਾ ਸਕਦਾ ਤਾਂ ਇੱਥੇ ਕਿਉਂ ਨਹੀਂ ਬੁਲਾਈ ਜਾ ਰਹੀ? ਆ ਇੱਥੇ ਬਾਈ ਜੀ ਹੋਰੀਂ ਆ ਰਹੇ ਸੀ ਮੇਰੇ ਨਾਲ, ਆਓ ਸਹੀ। ਮੈਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਇੱਕ ਕੰਮ ਕਰੋ, ਮੈਂ ਵੇਖਿਆ ਲੈ ਵੀ ਤੁਸੀਂ ਇੱਥੇ ਪਿੱਛੇ ਨੂੰ ਤੁਰਿਆ ਚੱਲ, ਲੈ ਵੀ ਤੁਸੀਂ ਇੱਥੇ ਪਲਾਸਟਿਕ ਪਾ ਲਓ, ਉੱਤੇ ਤਾਰਾਂ ਬੰਨ ਲਓ, ਫਿਰ ਬੋਰੀਆਂ ਸਿੱਟੋ। ਔਰ ਇਹਨਾਂ ਨੇ ਬੜੀ ਜੈਨੂਅਨ ਗੱਲ ਕਹੀ ਹੈ, ਕਹਿੰਦੇ ਬਾਈ ਜੀ ਥੋੜਾ ਜਿਹਾ ਹੋਵੇ ਤਾਂ ਕਰ ਲਈਏ, ਐਡੇ ਲੰਬੇ ਦਾ ਕੀ ਕਰੀਏ। ਸੋ that's the thing, ਐਡੇ ਲੰਬੇ ਦਾ ਸਿਰਫ ਮਿਲਟਰੀ ਕਰ ਸਕਦੀ ਹੈ ਤੇ ਸਸਰਾਲੀ ਚੋਂ ਹੋ ਰਿਹਾ ਤੇ ਫਿਰੋਜ਼ਪੁਰ ਦਾ ਡੀਸੀ ਕਿਉਂ ਨਹੀਂ ਸੱਦ ਰਿਹਾ ਵੀ? ਡੀਸੀ ਸਾਹਿਬ, ਮੈਂ ਤੁਹਾਡੇ ਤੋਂ ਪੁੱਛਦਾ ਹਾਂ, ਤੁਸੀਂ ਇਹ ਕਿਉਂ ਨਹੀਂ ਕਰ ਰਹੇ? ਔਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛੂੰਗਾ, ਤੁਸੀਂ ਕਹਿੰਦੇ ਸੀ ਇਹ ਤਾਂ ਮੀਂਹ ਬਹੁਤ ਪਏ ਨੇ, ਮੀਂਹਾਂ ਨੂੰ ਹਟਿਆਂ ਨੂੰ ਤਾਂ ਬੜਾ ਚਿਰ ਹੋ ਗਿਆ, ਫੇਰ ਵੇਖ ਲਓ ਕੀ ਹਾਲ ਹੈ। ਇਹ ਕੌਣ ਪਾਣੀ ਛੱਡ ਰਿਹਾ ਹੈ? ਇਹ ਭਾਖੜਾ ਛੱਡ ਰਿਹਾ ਹੈ। ਸਤਲੁਜ ਇੱਕ ਤਰ੍ਹਾਂ ਦਾ ਇੱਧਰ ਨੂੰ ਆਇਆ, ਵੈਸੇ ਤਾਂ ਮਿਕਸ ਹੁੰਦੇ ਦੋਨੇ, ਪਰ ਸਤਲੁਜ ਇੱਧਰਲੇ ਪਾਸੇ ਨੂੰ ਹੋ ਜਾਂਦਾ ਹੈ। ਇਹ ਸਤਲੁਜ ਹੈ ਜਿਹੜਾ ਹਜੇ ਵੀ ਵਗ ਰਿਹਾ ਹੈ, ਭਰ ਰਿਹਾ। ਔਰ ਸਤਲੁਜ ਦਾ ਲੈਵਲ ਪਤਾ ਕੀ ਹੈ? ਆਈ ਮੀਨ ਸੋ ਸੇ ਕਿ ਭਾਖੜਾ ਦਾ ਭਾਖੜਾ ਦਾ ਲੈਵਲ ਹੈ ਸਤਾਰਾਂ ਸੌ ਪਚੱਤਰ ਫੁੱਟ ਤੇ ਪਹੁੰਚਿਆ ਹੋਇਆ, ਉੱਥੇ ਲੈਵਲ ਹਜੇ ਵੀ ਨਹੀਂ ਘਟਿਆ। ਕੀ ਇਹਦਾ ਕੁਝ ਕਰੋਗੇ ਤੁਸੀਂ? ਉਸ ਬੀਬੀਐਮ ਦੀ ਜਾਂਚ ਕਰਾਉਂਗੇ? ਆ ਮਾੜਾ ਜਿਹਾ ਘੁਮਾ ਕੇ ਵਿਖਾਈ ਕੇਰਾਂ, ਆ ਸਾਰੀਆਂ ਫਸਲਾਂ ਗਈਆਂ, ਘੁਮਾ ਦੇ ਪੂਰਾ ਇੱਕ ਸੌ ਸੱਠ ਚ, ਤਿੰਨ ਸੌ ਸੱਠ ਚ ਘੁਮਾ ਦੇ। ਔਰ ਆ ਫਸਲਾਂ, ਆ ਸਾਰਾ ਝੋਨਾ ਸੀ, ਆ ਜਿਹੜਾ ਤੁਸੀਂ ਵੇਖ ਰਹੇ ਹੋ ਨਾ, ਆ ਵੇਖਿਓ ਜੇ ਇੱਧਰ, ਆ ਝੋਨਾ ਹੈ। ਇੱਕ ਮਿੰਟ ਖੜੇ ਹੋ ਯਾਰ, ਆ ਝੋਨਾ ਹੈ, ਝੋਨਾ ਹੀ ਸੀ ਨਾ? ਹਾਂਜੀ ਹਾਂਜੀ, ਆ ਝੋਨਾ ਸੀ, ਦੇਖ ਲਓ ਕੀ ਹਾਲ ਹੈ। ਔਰ ਉਹ ਉੱਥੋਂ ਤੱਕ ਉਹ ਤੁਸੀਂ ਬੰਨ ਹੈ, ਉੱਥੇ ਵੀ ਆ, ਉੱਥੇ ਬੰਦਾ ਡੋਬੂ ਪਾਣੀ ਸੀ। ਹੁਣੇ ਪਾਣੀ ਦਾ ਇਹਦੇ ਬਾਰੇ ਕੋਈ ਗਿਣੂਗਾ ਕੋਈ? ਇਹ ਵੀਹ ਹਜ਼ਾਰ ਏਕੜ ਨਾਲ ਸਰ ਜੂਗਾ ਇਹਨਾਂ ਦਾ? ਇੱਥੇ ਦਾ ਕਿਰਾਏ ਚਾਲੀ ਹਜ਼ਾਰ ਨਾਲ ਨਹੀਂ ਲੱਗਣਾ। ਕੀ ਕਰੋਗੇ ਤੁਸੀਂ ਇਹਦਾ? ਆ ਵਿਚਾਰੇ ਆਪ ਬੋਰੀਆਂ ਲਿਆ ਕੇ ਬੈਠੇ ਆ ਕਿ ਕੁਛ ਅਸੀਂ ਕਰ ਸਕੀਏ। ਅਸੀਂ ਆ ਜ਼ਮੀਨ ਇੱਥੇ ਆ ਆ ਭਾਈ ਸਾਹਿਬ ਨੇ, ਉਰੇ ਆਇਓ ਜੀ ਬਾਈ ਜੀ, ਆ ਜ਼ਮੀਨ ਇਹਨਾਂ ਦੀ ਆ ਅੱਗੇ ਜਿਹੜੀ ਖੁਰਦੀ ਜਾ ਰਹੀ ਆ, ਇਹ ਇਹਨਾਂ ਦੀ ਜ਼ਮੀਨ ਆ ਜਿਹੜੀ ਖੁਰਦੀ ਜਾ ਰਹੀ ਹੈ।
ਖੁਰਦੀ ਜਾ ਰਹੀ ਹਰੀ।
ਇਹ ਕੀ ਕਰਨਗੇ ਵਿਚਾਰੇ? ਕੁਛ ਹੋਊਗਾ ਇਹਦਾ? ਕੋਈ ਦੱਸੂਗਾ ਇਹਦੇ ਬਾਰੇ? ਕੋਈ ਬੋਲੂਗਾ ਇਹਦੇ ਬਾਰੇ?
ਹੱਦ ਹੋਈ ਪਈ ਹੈ ਯਾਰ। ਆ ਵੇਖ ਲਓ, ਅਸੀਂ ਤੁਰ ਰਹੇ ਆ ਇੱਧਰਲੇ ਪਾਸੇ ਹੈ ਹਰੀਕੇ ਹੈੱਡ ਤੋਂ ਇੱਧਰ ਆ ਕੇ ਇੱਥੋਂ ਖੜ ਕੇ ਘਮਾਈ ਸ਼ੇਰਾ ਗੇਰਾ। ਆ ਵੇਖੀ, ਆ ਜਾ ਲੱਖੇ ਇੱਧਰ। ਇੱਕ ਦੱਸੀ ਲੱਖੇ, ਤੂੰ ਵੀ ਬੋਲੀ। ਆਂਦੇ ਜੀ ਮੀਂਹ ਤਾਂ ਪੈ ਨਹੀਂ ਰਹੇ। ਇੱਧਰ ਨਹੀਂ ਬੇਟਾ, ਮੀਂਹ ਤਾਂ ਪੈ ਨਹੀਂ ਰਹੇ, ਤਾਂ ਦੱਸ ਫਿਰ ਆ ਆ ਕਿਹੜੀ ਗੱਲੋਂ ਇਹਨਾਂ ਦੀ ਜ਼ਮੀਨ ਖੁਰਦੀ ਜਾ ਰਹੀ ਹੈ? ਇਸ ਕਰਕੇ ਕਿ ਡੈਮਾਂ ਦਾ ਪਾਣੀ ਛੱਡਿਆ ਹੋਇਆ ਹੈ।
ਹਲੇ ਵੀ ਕਿੰਨਾ ਕਿਊਸਕ ਪਾਣੀ ਵਗਦਾ ਹੋਣਾ ਬਾਈ?
ਇਹ ਬੰਨ ਦਾ ਜਿਹੜਾ ਲੈਵਲ ਹੈ ਨਾ, ਕੱਲ ਦਾ ਜਿਹੜਾ ਲੈਵਲ ਸੀਗਾ, ਨਹੀਂ ਨਹੀਂ, ਕੱਲ ਦਾ ਜਿਹੜਾ ਲੈਵਲ ਸੀਗਾ ਉਹ ਹੈਗਾ, ਇੱਧਰ ਆ ਜਾ, ਕੱਲ ਚੌਦਾਂ ਆਪਣਾ, ਇੱਕ ਮਿੰਟ ਦੇ ਡਿੱਗਣਾ ਪਿਆ ਜੇ, ਸੋਲਾਂ ਸੌ ਪਚੱਤਰ ਫੁੱਟ ਦਾ ਲੈਵਲ ਹੈ ਭਾਖੜਾ ਦਾ ਤੇ ਪੌਂਗ ਦਾ ਲੈਵਲ ਹੈਗਾ ਤੇਰਾਂ ਸੌ ਪਚਾਨਵੇਂ।
ਸੱਠ ਲੱਖ ਹੀ ਲਾ ਲਈ, ਸੱਠ ਕਦੇ ਲੱਗ ਗਿਆ ਜੀ। ਕਾਗਜ਼ਾਂ ਵਿੱਚ ਹੋਰ ਹੋਊਗਾ। ਯਾ ਪਾਣੀ ਲੈ ਪੱਟੀ ਫੜ।
ਮਤਲਬ ਜੋ ਪਾਣੀ ਉੱਤੋਂ ਆ ਰਿਹਾ ਉਹ ਛੱਡ ਰਹੇ ਨੇ। ਕੀ ਇਹ ਦੱਸਣਗੇ ਦਸ ਦਿਨਾਂ ਦਾ ਤਾਂ ਮੀਂਹ ਨਹੀਂ ਪਿਆ, ਦਸ ਦਿਨਾਂ ਦਾ ਮੀਂਹ ਨਹੀਂ ਪਿਆ ਤਾਂ ਪਾਣੀ ਫਿਰ ਆ ਕਿੱਥੋਂ ਰਿਹਾ ਹੈ?
ਪਾਣੀ ਇੰਨਾ ਸਟੋਰ ਕੀਤਾ, ਜਮਾ ਕੀਤਾ ਜਿਹੜਾ ਇਹਨਾਂ ਨੇ।
ਪਹਿਲਾਂ ਹੀ ਕਰ ਲਿਆ।
ਹਾਂ, ਪਹਿਲਾਂ ਹੀ ਇੰਨਾ ਕਰੀ ਬੈਠੇ ਆ।
ਤੁਸੀਂ ਇੱਕ ਗੱਲ ਔਰ ਤੁਹਾਨੂੰ ਮੈਂ ਇੱਕ ਹੋਰ ਦੱਸਾਂ, ਇੱਕ ਫੁੱਟ ਹੁੰਦਾ ਨਾ ਜਿਹੜਾ, ਇੱਕ ਫੁੱਟ, ਇੱਕ ਫੁੱਟ ਦੇ ਵਿੱਚ ਤੁਸੀਂ ਕਰੋ, ਵੈਸੇ ਤਾਂ ਜਿਹੜਾ ਕਿਊਸਿਕ ਹੁੰਦਾ ਉਹ ਗਤੀ ਨਾਲ ਹੁੰਦਾ ਗਿਣਿਆ ਜਾਂਦਾ, ਪਰ ਇੱਕ ਅੰਦਾਜ਼ਾ ਹੈ ਕਿ ਦੋ ਲੱਖ ਕਿਊਸਿਕ ਇੱਕ ਫੁੱਟ ਦੇ ਹਿਸਾਬ ਨਾਲ ਗਿਣ ਲਓ, ਜਦਕਿ ਉਹ ਸਪੀਡ ਕਿਹੜੀ ਹੁੰਦੀ ਹੈ ਉਹਦੇ ਨਾਲ ਗਿਣਿਆ ਜਾਂਦਾ ਹੈ। ਪਰ ਇੱਕ ਫੁੱਟ ਨੂੰ ਦੋ ਲੱਖ ਕਿਊਸਿਕ ਨਾਲ ਕਹਿ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ। ਤੇ ਜੇ ਕਿਤੇ ਡੇਢ ਸੌ ਫੁੱਟ ਤੱਕ ਇਹ ਥੱਲੇ ਜਾ ਸਕਦੇ ਸੀ ਦਰਿਆ। ਜਦੋਂ ਮੈਂ ਅਗਸਤ 'ਚ ਬੋਲਿਆ, ਸਾਰੇ ਅਸੀਂ ਬੋਲੇ ਆਂ, ਅਸੀਂ ਇਹਨਾਂ ਨੂੰ ਐਫੀਡੇਵਿਟ ਲਿਖਿਆ ਕਿ ਭਾਈ ਸਾਹਿਬ ਇਹ ਦਰਿਆ ਥੱਲੇ ਕਿਉਂ ਨਹੀਂ ਤੁਸੀਂ ਬੰਨ ਥੱਲੇ ਕਰ ਰਹੇ, ਅੱਗੇ ਮੀਂਹ ਪੈਣੇ ਆ, ਫਲੱਡ ਆ ਜਾਊਗਾ। ਇੱਕ ਬੰਦੇ ਦੇ ਕੰਨ ਤੇ ਜੂੰ ਨਹੀਂ ਸਰਕੀ, ਭਾਂਡਾ ਪੂਰਾ ਭਰ ਲਿਆ, ਹੁਣ ਜਿੰਨਾ ਆਈ ਗਿਆ ਅੱਗੇ ਡੁੱਲੀ ਗਿਆ।
ਭਾਂਡਾ ਭਰ ਲਿਆ ਪੂਰਾ।
ਅਸਲ 'ਚ ਆ ਜਿਹੜਾ ਝੋਨਾ ਗਿਆ ਹੈ ਨਾ, ਆ ਸਾਰੀ ਜਿਹੜੀ ਫਸਲ ਬਰਬਾਦ ਹੋਈ ਹੈ ਇਸ ਕਰਕੇ ਹੋਈ ਹੈ ਕਿਉਂਕਿ ਇਹ ਪਾਣੀ ਡੁੱਲ ਗਿਆ ਭਾਖੜਾ ਤੇ ਪੌਂਗ ਤੋਂ ਤੇ ਰਣਜੀਤ ਡੈਮ ਤੋਂ, ਔਰ ਇਹਨਾਂ ਬੇਵਕੂਫਾਂ ਨੇ ਉਹਦਾ ਲੈਵਲ ਥੱਲੇ ਨਹੀਂ ਕੀਤਾ। ਔਰ ਦੁੱਖ ਦੀ ਗੱਲ ਹੈ ਕਿ ਅੱਜ ਵੀ ਜਿਹੜਾ ਕੱਲ ਸੈਸ਼ਨ ਹੋਇਆ, ਨਾ ਸਾਡੀ ਸਟੇਟ ਗਵਰਨਮੈਂਟ ਨੇ, ਨਾ ਸਾਡੀ ਆਪੋਜੀਸ਼ਨ ਨੇ, ਕਿਸੇ ਨੇ ਇਹ ਨਹੀਂ ਕਿਹਾ ਤਿੰਨੇ ਡੈਮਾਂ 'ਚ ਪਾਣੀ ਪਹਿਲਾਂ ਹੀ ਇੰਨਾ ਕੁ ਭਰ ਲਿਆ ਸੀ, ਉਹਦੀ ਜੁਡੀਸ਼ੀਅਲ ਜਾਂਚ ਕਰਾਓ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ, ਪਤਾ ਲੱਗ ਜੂ। ਔਰ ਇੱਥੇ ਤੁਹਾਡਾ ਮੈਨੂੰ ਮੰਤਰੀ ਮਿਲ ਗਿਆ ਸੀ ਇੱਕ, ਲਾਲਜੀਤ ਭੁੱਲਰ। ਮੈਂ ਉਹਨੂੰ ਕਿਹਾ ਕਿ ਤੁਸੀਂ ਇਹ ਕਿਉਂ ਨਹੀਂ ਬੰਨਾਂ ਦੀ ਜਾਂਚ ਕਰਾਉਂਦੇ? ਆਂਦਾ ਜੀ ਪਹਿਲਾਂ ਆਪਾਂ ਬਚਾ ਤਾਂ ਲਈਏ। ਉਹ ਮੈਂ ਕਿਹਾ ਬੰਦਿਆ ਰੱਬ ਦਿਆ, ਜੇ ਬੀਬੀਐਮਬੀ ਦੀ ਗਲਤੀ ਹੈ ਤਾਂ ਇਹ ਸੈਂਟਰ ਸਰਕਾਰ ਇਹਨੂੰ ਨੈਸ਼ਨਲ ਆਪਦਾ ਮੰਨੂ ਤੇ ਕਿੱਲੇ ਦੇ ਹਿਸਾਬ ਨਾਲ ਤੁਹਾਨੂੰ ਲੱਖ ਰੁਪਈਆ ਦਿਓ। ਕਿਉਂ ਨਹੀਂ ਤੁਸੀਂ ਜਾਂਚ ਮੰਗਦੇ? ਮਾਂ ਦੇ ਪੁੱਤਾਂ ਦੇ ਕੰਨ ਤੇ ਜੂੰ ਨਹੀਂ ਸਰਕਰੀ, ਜਾਂਚ ਹੀ ਨਹੀਂ ਮੰਗ ਰਹੇ।
ਤੇ ਡੁੱਬੇ ਤਾਂ ਹਾਂ ਅਸੀਂ, ਕਿਹਨੇ ਡੁਬੋਏ, ਜਾਂਚ ਤਾਂ ਕਰ ਲੋ।
ਇਹਦਾ ਬਾਈ ਹੋਰ ਦੱਸਿਆ ਇਹਨਾਂ ਬੰਦਿਆਂ ਨੇ, ਕਹਿੰਦੇ ਇੱਥੇ ਇੱਥੋਂ ਤੱਕ ਬੰਦਸ਼ਾਂ ਨੇ, ਪਾਬੰਦੀਆਂ ਨੇ, ਜ਼ਮੀਨ ਰੋੜ ਕੇ ਇਹਨਾਂ ਦੀ ਲੈ ਗਿਆ, ਬਰਬਾਦ ਕਰਤੇ ਲੋਕ। ਚਾਰ ਕਿੱਲੇ ਚਾਰ ਗਏ, ਪੰਜ ਆ ਪੰਜ ਗਏ, ਅੱਠ ਅੱਠ ਗਏ, ਸੱਤ ਗਏ, ਘਰ ਵੀ ਟੁੱਟ ਗਏ ਗਰੀਬਾਂ ਦੇ ਵੀ, ਕਿਸਾਨਾਂ ਦੇ ਵੀ। ਮੱਛੀ ਕਹਿੰਦੇ ਜਦੋਂ ਫੜਦੇ ਆ ਇੱਥੋਂ, ਉਹ ਸਰਕਾਰ ਠੇਕੇ ਤੇ ਦਿੰਦੀ ਹੈ।
ਯੈਸ, ਉਹ ਸਰਕਾਰ ਦਿੰਦੀ ਹੈ।
ਮੱਛੀ ਫੜਨ ਦੀ ਵੀ ਇਹਨਾਂ ਨੂੰ ਮਨਾਹੀ ਆ। ਇਹ ਵੀ ਨਹੀਂ ਵੀ ਯਾਰ ਜਿਹਦੇ ਮੱਥੇ ਦਰਿਆ ਵਗਦਾ, ਜਿਹਦਾ ਜਿੰਨਾ ਬਾਹਣ ਲੱਗਦਾ, ਉਸ ਹਿਸਾਬ ਨਾਲ ਮੱਛੀ ਉਹ ਠੇਕੇ ਤੇ ਦਿਆ ਕਰੂਗਾ।
ਪਰ ਤੈਨੂੰ ਮੈਂ ਇੱਕ ਹੋਰ ਦੱਸਾਂ ਗੱਲ, ਜਿਹਦੀ ਲੜਾਈ ਵੀ ਆਪਾਂ ਲੜ ਰਹੇ ਹਾਂ। ਆ ਜਿੱਥੇ ਜਿੱਥੇ ਜਿੱਧਰ ਤਾਂ ਬਿਆਸ ਚਲਿਆ ਗਿਆ ਉਹ ਤਾਂ ਪਾਣੀ ਚੱਲ ਰਿਹਾ, ਜਿੱਧਰ ਸਤਲੁਜ ਆ ਗਿਆ, ਕਿਉਂਕਿ ਉਧਰ ਬੁੱਢਾ ਦਰਿਆ ਹੈ, ਉਹ ਪਾਣੀ ਸੁੱਕਿਆ ਤਾਂ ਉੱਥੇ ਮੱਛੀਆਂ ਮਰੀਆਂ ਹੋਈਆਂ ਪਾਈਆਂ ਗਈਆਂ ਕੈਮੀਕਲ ਕਰਕੇ, ਬੁੱਢੇ ਨਾਲੇ ਕਰਕੇ।
ਹਾਂ, ਮੈਂ ਉਹੀ ਗੱਲ ਕਰਨੀ, ਉਹੀ ਗੱਲ ਬਾਈ ਮੈਂ ਤੁਹਾਨੂੰ ਦੱਸ ਦੇ ਇਹਦੇ ਬਾਰੇ ਕਲੀਅਰ। ਆਹ ਜਿਹੜੇ ਪਾਸੇ ਆਪਾਂ ਖੜੇ ਆ ਸਤਲੁਜ ਦਾ ਵਹਾਅ, ਪਰਲੇ ਪਾਸੇ ਵਹਾ- ਅ, ਬਿਆਸ ਦਾ, ਤੇ ਤੁਸੀਂ ਨਾਲ ਨਾਲ ਇੱਥੋਂ ਲੈ ਕੇ ਫਿਰੋਜ਼ਪੁਰ ਤੱਕ ਤੁਰੇ ਜਾਓ ਤੇ ਤੁਹਾਨੂੰ ਮੱਛੀ ਮਰੀ ਦਿਸੂਗੀ।
ਆ ਉਰਲੇ ਪਾਸੇ ਆਉਂਦਾ ਨਾ, ਉਰਲੇ ਪਾਸੇ ਆਉਂਦਾ।
ਹਾਂ, ਔਰਲੇ ਪਾਸੇ ਇੱਧਰ ਮੁਸ਼ਕ ਵੀ ਆਊਗਾ ਤੇ ਮੱਛੀ ਮਰੀ, ਤੇ ਬਿਆਸ ਵਾਲੇ ਪਾਸੇ ਵਿੱਚ ਤੁਹਾਨੂੰ ਇੱਕ ਵੀ ਮੱਛੀ ਮਰੀ ਨਾ ਦਿਸੂਗੀ।
ਇੱਧਰ ਨੂੰ ਇੱਧਰ ਨੂੰ ਸਤਲੁਜ ਆ ਗਿਆ।
ਤੇ ਉਦੋਂ ਮੈਨੂੰ ਪਤਾ ਲੱਗ ਤੇ ਪਾਣੀ ਕਾਲਾ ਗੰਦਾ,
ਇੱਕ ਹਫ਼ਤਾ ਪਹਿਲਾਂ ਇੱਥੇ ਮੁਸ਼ਕ ਇੱਥੇ ਆਉਣ ਡਿਆ ਸੀ।
ਹਾਂਜੀ ਦੱਸ।
ਇੱਕ ਹਫ਼ਤਾ ਤੇ ਮੁਸ਼ਕ ਇੱਥੇ ਬੰਨ੍ਹ ਤੇ ਹੀ ਆਉਂਦਾ ਸੀਗਾ।
ਹਾਂ
ਸਾਰਾ ਜਿੰਨਾ ਬੁੱਢੇ ਦਰਿਆ ਡੈਂਗਾਂ ਦਾ ਜਿੰਨਾ ਤਿਆਰ ਕੈਮੀਕਲ
ਸਾਰਾ ਉਹੀ ਉਹੀ ਪਰਲੇ ਪਾਸੇ ਜਾਣ ਤੋਂ ਬਈ ਉਹੀ ਆ।
ਹਾਂ ਜੱਗ। ਅਸੀਂ ਕੁਝ ਕੁ ਦਿਨ ਪਹਿਲਾਂ ਤੁਸੀਂ ਵੇਖਿਆ ਹੋਣਾ ਨਾ ਸਾਨੂੰ ਲੜਦਿਆਂ, ਇਸੇ ਕਰਕੇ ਲੜ ਰਹੇ ਸੀ ਕਿ ਉਹ ਜਿਹੜਾ ਪਾਣੀ ਪਾਇਆ ਕੈਮੀਕਲ ਵਾਲਾ ਉਹ ਮਾਰ ਰਿਹਾ ਹੈ।
ਹੈ ਮਾਰ ਰਿਹਾ ਉਹੀ ਉਹੀ।
ਅਸੀਂ ਇੱਕ ਆਖਰੀ ਬੇਨਤੀ ਕਰਕੇ, ਇੱਕ ਮਿੰਟ ਖੜੇ ਹੋ ਜੀ, ਆਹ ਵਿਖਾ ਦਿਓ ਜੇ ਇੱਕ ਵਾਰੀ ਫੇਰ ਇੱਧਰ ਨੂੰ ਕਰਕੇ ਵਿਖਾ ਦੇ ਪੂਰਾ ਆਕਾਸ਼। ਇਹ ਉਹ ਜਗ੍ਹਾ ਹੈ ਜਿੱਥੋਂ ਪਾਣੀ ਖੋਰਾ ਪੈ ਰਿਹਾ ਹੈ ਤੇ ਜ਼ਮੀਨ ਜਾ ਰਹੀ ਹੈ। ਆ ਇੱਥੇ ਮੇਰੇ ਕੋਲੇ ਖੜੇ ਨੇ ਸੱਜਣ, ਕਿੱਧਰ ਗਏ ਉਹ? ਪਰੇ ਗਏ ਨਹੀਂ, ਜਿਨ੍ਹਾਂ ਦੀ ਜ਼ਮੀਨ ਆ ਉੱਥੇ ਖੜੇ ਸੀ। ਇੱਥੇ ਜਿਨ੍ਹਾਂ ਦੀ ਆਹ ਜ਼ਮੀਨ ਆ ਸਾਰੀ, ਇੱਧਰ ਆਓ ਜ਼ਰਾ।
ਆਹ ਦੇ ਆ ਗਏ ਜੀ, ਇੱਕ ਤਾਂ ਆ ਖੜੇ ਨੇ।
ਇਹਨਾਂ ਦੀ ਸਤਾਰਾਂ ਕਿੱਲੇ ਜ਼ਮੀਨ ਹੈ ਇੱਥੇ ਤੇ ਇਹਨੂੰ ਖੋਰਾ ਪੈ ਰਿਹਾ ਹੈ ਔਰ ਇਹ ਹਰ ਵਕਤ, ਹਰ ਪਲ, ਹਰ ਮਿੰਟ ਉਹਦੇ 'ਚ ਜ਼ਮੀਨ ਖੁਰਦੀ ਜਾ ਰਹੀ ਹੈ। ਮੈਂ ਤੁਹਾਨੂੰ
ਆ ਆ ਆ ਕੁਛ ਕੁਛ ਸਮਾਂ ਪਹਿਲਾਂ ਮੱਛੀਆਂ ਦੇਖਿਓ ਬਾਈ ਮਰੀਆਂ ਹੋਈਆਂ।
ਆਹ ਵਿਖਾਈ ਕਰ ਗਾਂਹ ਕਰਕੇ, ਆਹ ਵੇਖਿਓ ਜੇ,
ਤੇ ਆਵੇ ਆਵੇ ਦਿਖਾਉਣਾ ਜੀ ਮੈਂ
ਦਿਖਾ ਕੇ ਕੱਢ ਕੇ।
ਇਹ ਆਹ ਮੱਛੀਆਂ, ਇਹ ਮੱਛੀਆਂ ਸਾਰੀਆਂ ਮਰ ਗਈਆਂ ਇਹ।
ਦਰਿਆਵਾਂ 'ਚ ਮੱਛੀਆਂ ਮਰਦੀਆਂ ਦੇਖੀਆਂ, ਪਰ ਇਹ ਜ਼ਹਿਰ ਕਰਕੇ ਮਰ ਰਹੀਆਂ, ਕੈਮੀਕਲ ਕਰਕੇ ਮਰ ਰਹੀਆਂ ਨੇ।
ਇਹ ਡਾਈਂਗ ਵਾਲੇ ਦੱਸਣਗੇ, ਇਹ ਮੱਛੀਆਂ ਵੀ ਕਿਸੇ ਹੋਰ ਨੇ ਮਾਰਤੀਆਂ। ਇਹ ਸਾਫ਼ ਪਾਣੀ ਹੈ ਜਿਹਦਾ ਰੌਲਾ ਪਾ ਰਹੇ ਸੀ ਉਦੋਂ ਖੜੇ ਉਹ। ਆ ਸਾਫ਼ ਪਾਣੀ ਦਾ ਹਾਲ ਵੇਖ ਲਓ ਤੇ ਕਈਆਂ ਬੰਦਿਆਂ ਦੀ ਵਿਚਾਰਿਆਂ ਦੀ ਸੁੱਧ ਲੈ ਲਓ ਜਿਨ੍ਹਾਂ ਨੂੰ ਨਿੱਤ ਜ਼ਮੀਨ ਹਰ ਪਲ ਖੁਰਦੀ ਜਾ ਰਹੀ ਹੈ। ਜੇ ਲੁਧਿਆਣੇ ਮੰਗਾ ਫੌਜ ਬੁਲਾਈ ਜਾ ਸਕਦੀ ਹੈ ਤਾਂ ਇੱਥੇ ਕਿਉਂ ਨਹੀਂ ਬੁਲਾਉਂਦੇ ਤੁਸੀਂ? ਇਹ ਇੰਨੇ ਲੰਮੇ ਬੰਨ ਨੂੰ ਨਾ ਇਹਨਾਂ ਕੋਲੇ ਟੈਕਨੀਕਲ ਸਾਊਂਡ, ਕੋਈ ਇੰਜੀਨੀਅਰ ਆ ਵਿਚਾਰੇ ਦੇਸੀ ਤਰੀਕੇ ਨਾਲ ਲਾਉਂਦੇ ਨੇ, ਨਾ ਉਹਨਾਂ ਇਕਵਿਪਮੈਂਟ ਹੈ। ਇੱਥੇ ਆ ਕੇ ਰੋਕੋ ਤੁਸੀਂ, ਜਿਸ ਨਾਲ ਇਹ ਜ਼ਮੀਨ ਖੁਰਨੀ ਬੰਦ ਹੋ ਜਾਏ। ਔਰ ਮੈਂ ਫੇਰ ਕਹੂੰਗਾ, ਜੇ ਤੁਹਾਡੇ ਕੋਲੇ ਬਾਰਾਂ ਹਜ਼ਾਰ ਕਰੋੜ ਡਿਜ਼ਾਸਟਰ ਫੰਡ ਹੈ ਤਾਂ ਇਹਨਾਂ ਨੂੰ ਇੱਕ ਕਿੱਲੇ ਵਾਈਜ਼ ਲੱਖ ਰੁਪਇਆ ਦਿਓ, ਕਿਉਂਕਿ ਪੰਜ ਹਜ਼ਾਰ ਨਾਲ ਤੁਸੀਂ ਪੰਜ ਲੱਖ ਏਕੜ ਨਾਲ ਕਰ ਲਓ ਤਾਂ ਪੰਜ ਹਜ਼ਾਰ ਕਰੋੜ ਰੁਪਇਆ ਬਣੂਗਾ, ਤੇ ਤੁਹਾਡੇ ਕੋਲੇ ਡਿਜ਼ਾਸਟਰ ਫੰਡ ਦਾ ਬਾਰਾਂ ਹਜ਼ਾਰ ਕਰੋੜ ਰੁਪਇਆ ਪਿਆ। ਤੇ ਜੇ ਸੈਂਟਰ ਗਲਤ ਕਹਿ ਰਿਹਾ ਤਾਂ ਲਾਓ ਧਰਨਾ, ਅਸੀਂ ਨਾਲ ਚੱਲਾਂਗੇ। ਔਰ ਮੋਦੀ ਸਾਹਿਬ, ਜੇ ਇੱਕ ਇੰਡਸਟਰੀਲਿਸਟ ਦਾ ਤੁਸੀਂ ਸੰਤਾਲੀ ਹਜ਼ਾਰ ਪੰਜ ਸੌ ਕਰੋੜ ਰੁਪਇਆ ਮਾਫ ਕਰ ਸਕਦੇ ਆ, ਤਾਂ ਇਹਨਾਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਪੂਰਾ ਤੁਹਾਡਾ ਕਣਕ ਤੇ ਚੌਲਾਂ ਨਾਲ ਢਿੱਡ ਭਰਿਆ ਦੇਸ਼ ਦਾ, ਇਹਨਾਂ ਨੂੰ ਨਹੀਂ ਦਿਓਗੇ ਪੈਸੇ? ਸਿਰਫ ਇਹਨਾਂ ਨੂੰ ਸੋਲਾਂ ਸੌ ਕਰੋੜ। ਵਾਹ ਰਾਜਿਓ, ਮੰਨ ਗਏ।
ਦੋ ਨੰਬਰ ਬੋਲਣ ਲੱਗੇ ਆ, ਰੋਮਨ ਦਾ, ਡਾਕਟਰ ਦਾ, ਸਾਡੀ ਟੀਮ ਦੇ ਮੈਂਬਰ ਆ। ਤੁਸੀਂ ਸਭਰਾਂ ਫਤਿਹਗੜ੍ਹ, ਸਭਰਾਂ ਰਾਜੀ ਰਾਜੀ ਸਭਰਾਂ ਤੇ ਇਹ ਗੱਟਾ ਬਾਦਸ਼ਾਹ, ਜਿੰਨੇ ਵੀ ਇਸ ਇਲਾਕੇ 'ਚ ਇਸ ਪੁਲ ਤੋਂ ਲੈ ਕੇ ਹਰੀਕੇਲੇ ਤੋਂ ਲੈ ਕੇ ਫਿਰੋਜ਼ਪੁਰ ਤੱਕ ਪਿੰਡ ਆ, ਉਹ ਲੋਕ ਵੀ ਸੰਪਰਕ ਕਰਨ ਜਿਹਦਾ ਜਿੰਨਾ ਜਿੰਨਾ ਨੁਕਸਾਨ ਹੋਇਆ, ਘਰ ਦਾ ਹੋਇਆ, ਜ਼ਮੀਨ ਦਾ ਹੋਇਆ, ਫਸਲਾਂ ਦਾ, ਪਸ਼ੂਆਂ ਦਾ।
ਰਾਜੀ ਸਭਰਾ।
ਦੂਜੇ ਬੰਦੇ ਜਿਨ੍ਹਾਂ ਨੇ ਕੋਈ ਮਦਦ ਕਰਨੀ ਆ, ਕੋਈ ਟਰੈਕਟਰਾਂ ਦੀ, ਕੋਈ ਤੇਲ ਦੀ, ਕੋਈ ਕਰਾਹ ਲਾਉਣ ਦੀ, ਕੋਈ ਬੀਜ ਦੀ, ਕੋਈ ਰੇਹ ਦੀ, ਜਾਂ ਗੱਟਿਆਂ ਦੀ ਹੁਣ ਇੱਥੇ ਲੋੜ ਆ, ਜਾਂ ਇੱਥੇ ਮਿੱਟੀ ਦੀ ਲੋੜ ਆ, ਉਹ ਜਿਹੜੀ ਮਦਦ ਕਰਨੀ ਆ, ਇਹਨਾਂ ਦੋ ਨੰਬਰਾਂ ਦੇ ਸੰਪਰਕ ਕਰ ਲਿਓ। ਇਹ ਤੁਹਾਨੂੰ ਉਹਨਾਂ ਪਿੰਡਾਂ 'ਚ ਲੈ ਕੇ ਵਗ ਜਾਣਗੇ ਵੀ ਐਸ ਪਿੰਡ 'ਚ ਆਹ ਚੀਜ਼ ਦੀ ਲੋੜ ਆ ਭਾਈ, ਤੁਸੀਂ ਆਪੇ ਆ ਕੇ ਦੇ ਦਿਓ। ਸਿਰਫ ਸੰਪਰਕ ਕਰਕੇ ਇਹਨਾਂ ਨੂੰ ਪੁੱਛਣਾ, ਕੋਈ ਪੈਸਾ ਨਹੀਂ ਕਿਸੇ ਨੰਬਰ ਤੇ ਪਾਉਣਾ। ਮੈਂ ਵਾਰ-ਵਾਰ ਕਹਿਣਾ, ਨੰਬਰ ਬੋਲ ਰੋਮਨ ਤੇਰਾ।
ਆ ਤਿਰਾਨਵੇਂ ਬਾਨਵੇਂ ਚਾਰ ਜ਼ੀਰੋ ਦਸ।
ਤਿਰਾਨਵੇਂ ਬਾਨਵੇਂ ਚਾਰ ਜ਼ੀਰੋ ਦਸ ਰੋਮਨ ਦਾ ਨੰਬਰ ਆ। ਡਾਕਟਰ ਪ੍ਰਗਟ ਸਿੰਘ ਬੋਲੀ ਜੀ।
ਅਠਾਨਵੇਂ ਇੱਕ ਅਠਵੰਜਾ ਇਕੱਤੀ ਸੱਤ ਚੌਂਤੀ।
ਅਠਾਨਵੇਂ ਅਠਵੰਜਾ ਇਕੱਤੀ ਸੱਤ ਚੌਂਤੀ ਡਾਕਟਰ ਪ੍ਰਗਟ ਦਾ ਨੰਬਰ ਆ।
ਇਹ ਤੁਹਾਨੂੰ ਉਹਨਾਂ ਪਿੰਡਾਂ 'ਚ ਸਾਰੇ ਥਾਵਾਂ ਤੇ ਲੈ ਜਾਣਗੇ। ਔਰ ਮੈਂ ਇੱਕ ਲਾਸਟ ਗੱਲ ਕਹਿ ਦਿਆਂ ਕਿ ਆਹ ਮਿੱਟੀ ਆ ਵੇਖ ਲਓ, ਇਹ ਸੁੱਕ ਗਈ ਹੈ, ਉਹ ਪੱਥਰ ਹੋ ਚੱਲੀ ਹੈ, ਪਿੱਛੇ ਪੱਥਰ ਹੋ ਚੱਲੀ ਹੈ। ਪੰਜਾਂ ਸੱਤਾਂ ਦਿਨਾਂ ਬਾਅਦ ਕਿਰਾਏ ਵੀ ਨਹੀਂ ਲੱਗ ਪਾਉਣੇ। ਜੇ ਮਦਦ ਕਰਨੀ ਹੈ ਇਹਨਾਂ ਦੀ ਹੁਣ ਕਰੋ ਡੀਜ਼ਲ ਨਾਲ, ਤਾਂ ਜੋ ਇਹ ਵਿਚਾਰੇ ਕਿਰਾਏ ਲਾ ਸਕਣ ਤੇ ਕਣਕ ਲਈ ਕਿਵੇਂ ਨਾ ਕਿਵੇਂ ਕਰਕੇ ਕਣਕ ਬੀਜ ਸਕਣ, ਤਾਂ ਇਹ ਪੈਰਾਂ ਸਿਰ ਹੋਣ।
ਮੈਂ ਤੁਹਾਡੀ ਗੱਲ ਨਾਲ ਬਾਈ ਇੱਕ ਮੈਂ ਥੋੜਾ ਵਾਧਾ ਕਰਦਾ ਕਿ ਜਿਹੜੀ ਰੇਤ ਸੁੱਕ ਜਾਂਦੀ ਆ, ਜਿੱਥੇ ਜ਼ਮੀਨ 'ਚ ਰੇਤ ਭੱਸੀ ਰੇਤ ਆ, ਇਹ ਵਾਹੀਯੋਗ ਆਪਣੇ ਵੇਚਣਯੋਗ ਹੈ ਨਹੀਂਗੀ, ਤੇ ਭੱਸੀ ਰੇਤ ਮੁੱਠੀ 'ਚ ਵੀ ਨਹੀਂ ਆਉਂਦੀ, ਤੇ ਇੱਥੇ ਟਰੈਕਟਰ ਨਹੀਂ ਚੱਲਣੇ ਜੇ ਆਪਾਂ ਦਸ ਦਸ ਜਾਂ ਪੰਦਰਾਂ ਦਿਨ ਲੇਟ ਹੋ ਗਏ, ਜੇ ਰੇਤ ਜਮਾਂ ਸੁੱਕ ਗਈ।
ਮਿੱਟੀ ਮਿਕਸ ਕਰ ਲਓ,
ਇਹ ਇਹ ਗੱਲ ਹੈ ਜੀ ਇੱਥੇ।
ਇਹ ਹਰੀਕੇ ਪੱਤਨ ਦੇ ਉੱਤੇ ਖੜੇ ਆ।
ਅੱਛਾ, ਇੱਕ ਬੇਨਤੀ ਹੋਰ ਆ, ਜਿਹੜੇ ਵੀ ਐਨ ਆਰ ਆਈ ਭਰਾ ਫੋਨ ਕਰਦੇ ਆ ਬਈ ਅਸੀਂ ਮਦਦ ਕਰਨੀ ਆ, ਇਹਨਾਂ ਦੋ ਨੰਬਰਾਂ ਦੇ ਸੰਪਰਕ ਕਰਕੇ ਪੁੱਛ ਲਿਓ। ਜਿਵੇਂ ਇਹਨਾਂ ਬਾਈਆਂ ਚੋਂ ਕਿਸੇ ਦੀ ਅੱਠ ਕਿੱਲੇ ਜ਼ਮੀਨ ਗਈ ਆ, ਇਹਦੀ ਬਾਈ ਦੀ ਕਿੰਨੀ ਗਈ ਆ। ਆਹ ਖੜਾ ਬਾਈ ਗੱਟੇ ਬਾਦਸ਼ਾਹ ਦੀ ਪੰਜਾਹ ਕਿੱਲੇ ਰੁੜ ਗਈ, ਪੱਚੀ ਪਿਛਲੇ ਤੇਈ ਚ ਰੁੜ ਗਈ, ਪੱਚੀ ਐ ਟਰੈਕਟਰ ਟਰੂਟਰ ਕਰਾਹੇ ਕਰੂਹੇ ਮੋਟਰ ਬੋਰ ਟਰਾਂਸਫਾਰਮ ਸਭ ਕੁਝ ਹੀ ਗਿਆ।
ਟਰੈਕਟਰ ਵੀ ਰੁੜ ਗਏ।
ਉਹਨਾਂ ਦੀ ਮਦਦ ਕਿਵੇਂ ਕਰਨੀ ਆ, ਇਹ ਤੁਸੀਂ ਸੰਪਰਕ ਕਰਕੇ ਉਹਨਾਂ ਨਾਲ ਇਹ ਪੜਤਾਲ ਕਰਕੇ ਦੱਸਣਗੇ ਵੀ ਆਹ ਬੰਦਾ ਇਹਦੀ ਮਦਦ ਕੀਤੀ ਜਾਵੇ। ਇੱਕ ਮੇਰੀ ਹੋਰ ਬੇਨਤੀ ਲੋਕਾਂ ਨੂੰ ਵੀ ਆ ਵੀ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਜਿਹੜੇ ਬੰਦੇ ਕੋਲ ਇੱਕ ਵਾਰੀ ਮਦਦ ਹੋ ਜਾਏ ਦੱਸ ਦਿਆ ਕਰੋ। ਜਿਵੇਂ ਪਿੱਛੇ ਜੇ ਕੀ ਹੋਇਆ, ਮੱਕੜ ਨੇ ਕੋਈ ਵੀਡੀਓ ਪਾਤੀ ਕਿਸੇ ਪਰਿਵਾਰ ਦੀ, ਘਾਟ ਹੈ ਗਿਆ ਸੀ ਪਠਾਨਕੋਟ ਦੇ ਪਾਸੇ, ਪੱਚੀ ਲੱਖ ਰੁਪਏ ਦਾ ਮੱਕੜ ਨੇ ਆਪਦੇ ਰਾਹੀਂ ਉਹਨਾਂ ਨੂੰ ਪਵਾਤਾ।
ਹਾਂ,
ਜਦੋਂ ਦੂਜੇ ਦਿਨ ਮੱਕੜ ਨੇ ਦੂਜੇ ਫੋਨ ਤੋਂ ਫੋਨ ਕੀਤਾ, ਮੈਂ ਐਨ ਆਰ I ਬੋਲਦਾ, ਤੁਹਾਡੀ ਮਦਦ ਕਰਨਾ ਚਾਹੁੰਦੇ ਆ। ਉਹ ਕਹਿੰਦੇ ਸਾਡੇ ਕੋਲ ਤਾਂ ਰੁਪਈਏ ਵੀ ਪੱਚੀ ਹਜ਼ਾਰ ਆਇਆ। ਐ ਨਾ ਕਰੋ ਯਾਰ।
ਤੁਸੀਂ ਆਪਦੇ ਭਰਾ ਦਾ ਪੈਸਾ ਖਾਓਗੇ।
ਹਾਂ, ਤੁਸੀਂ ਕਿਸੇ ਦਾ ਹੱਕ ਨਾ ਖਾਓ।
ਆ ਆ ਜਿਵੇਂ ਲਾਡਲੀ ਫੌਜ ਖੜੀ ਹੈ, ਤੁਹਾਡੀ ਕਿੰਨੇ ਕਿੱਲੇ ਆ ਉੱਥੇ ਵਿੱਚ ਆਏ ਜਿਹੜੇ?
ਤਿੰਨ ਕਿੱਲੇ ਭਲੀ ਆ।
ਤਿੰਨ ਕਿੱਲੇ ਵਿਚਾਰਿਆਂ ਦੀ, ਤਿੰਨੇ ਕਿੱਲੇ ਵਿੱਚ ਆ ਗਏ ਨੇ।
ਰੁੜ ਕੇ ਗਏ, ਇਹਨਾਂ ਨੂੰ ਮਿਲ- ਮਿਲਣੀ ਨਹੀਂ, ਉਹ ਦਰਿਆ ਦੀ ਹੋ ਗਈ, ਉਹ ਪਾਣੀ ਲੈ ਗਿਆ ਬਹਾ ਕੇ।
ਔਰ ਬਾਤ ਔਰ ਇੱਕ ਹੋਰ ਵੇਖ, ਬਦਕਿਸਮਤੀ ਨਾਲ ਕਈ ਥਾਵਾਂ ਤੇ ਫਿਰੋਜ਼ਪੁਰ ਵੱਲ ਜਿਨ੍ਹਾਂ ਪੈਲੀਆਂ ਦੀ ਗਰਦੌਰੀ ਨਹੀਂ ਹੋਈ ਔਰ ਉਹ ਰੁੜ ਚੁੱਕੀਆਂ ਨੇ ਜਾਂ ਬਰਬਾਦ ਹੋ ਚੁੱਕੀਆਂ ਨੇ, ਉਹਨਾਂ ਨੂੰ ਗਿਣ ਨਹੀਂ ਰਹੀ ਸਰਕਾਰ, ਜਦ ਕਿ ਸੈਂਟਰ ਵਾਲੀ ਨੂੰ ਪ੍ਰੈਜੈਂਟੇਸ਼ਨ ਦਿੱਤੀ ਹੈ। ਤੁਸੀਂ ਬੰਦੇ ਦੇ ਪੁੱਤ ਬਣ ਕੇ ਉਹਨਾਂ ਨੂੰ ਗਿਣ ਲਿਓ, ਜੇ ਨਹੀਂ ਤਾਂ ਅਸੀਂ ਫਿਰੋਜ਼ਪੁਰ ਇਕੱਠ ਕਰਨਾ ਹੈ, ਫਿਰ ਤੁਸੀਂ ਮੰਨੋਗੇ। ਇਹ ਕਰ ਲੋ ਕੰਮ, ਇਹ ਜ਼ਰੂਰੀ ਹੈ। ਔਰ ਮੈਂ ਬਹੁਤ ਦਾਨੀ ਸੱਜਣਾਂ ਨੂੰ ਆਖਰੀ ਵਾਰ ਕਹੂੰਗਾ, ਕਰਨੀ ਮਦਦ ਤਾਂ ਕਰੋ, ਨਹੀਂ ਤਾਂ ਉਸ ਤੋਂ ਬਾਅਦ ਇਹ ਵਿਚਾਰਿਆਂ ਨੇ ਬਰਬਾਦ ਹੋ ਜਾਣਾ ਜਮਾਂ ਹੀ।
ਤੇਈ ਦੇ ਵਿੱਚ ਅਠਾਹਠ ਸੌ ਰੁਪਏ ਦਿੱਤਾ ਤੇ ਸਾਡਾ ਤੀਹ ਪੈਂਤੀ ਪੈਂਤੀ ਹਜ਼ਾਰ ਰੁਪਏ ਖਰਚਾ ਆ ਗਿਆ ਮਿੱਟੀ।
ਨੇ ਅਠਾਹਠ ਸੌ ਮਿਲਿਆ ਹੀ ਨਹੀਂ
ਅੱਠ ਸੌ ਮਿਲਿਆ ਹੀ ਨਹੀਂ,
ਹਾਂ, ਉਹ ਵੀ ਨਹੀਂ ਮਿਲਿਆ ਕਿਸੇ ਨੂੰ।
ਆ ਇੱਥੇ ਖੜੇ ਨੇ, ਉਹ ਅਠਾਹਠ ਸੌ ਮਿਲਿਆ ਹੀ ਨਹੀਂ ਆ।
ਮਿਲਿਆ ਨਹੀਂ, ਕਿਸੇ ਨੂੰ ਮਿਲ ਗਿਆ, ਕਿਸੇ ਨੂੰ ਮਿਲੇ ਨਹੀਂ।